ਇਹ ਹੈ ਜੀ ਭੰਬੋਲ ਦਾ ਬੂਟਾ ਤੇ ਇਹਨੂੰ ਲੱਗੇ ਵੀ ਹੋਏ ਨੇ ਭੰਬੋਲ। ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਹਰੇ ਹਰੇ ਭੰਬੋਲ ਲੱਗੇ ਹੋਏ ਨੇ। ਤੁਸੀਂ ਇਹਨਾਂ ਦੇ ਫੁੱਲ ਦੇਖੋ ਕਿੰਨੇ ਸੋਹਣੇ ਨੇ। ਆਹ ਇਹਨਾਂ ਦੇ ਫੁੱਲ ਨੇ, ਛੋਟੇ ਛੋਟੇ ਪਿਆਰੇ ਪਿਆਰੇ ਇਹ ਫੁੱਲ ਨੇ ਇਹਨਾਂ ਦੇ, ਤੇ ਫੁੱਲਾਂ ਨਾਲ ਬੂਟਾ ਵੀ ਭਰਿਆ ਹੋਇਆ ਆ ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਇਹ ਜਦੋਂ ਮਤਲਬ ਅਸੀਂ ਛੋਟੇ ਹੁੰਦੇ ਸੀ, ਸਾਡੇ ਮਦਰ ਕੀ ਕਰਦੇ ਸੀ, ਇਹਦੇ ਪੱਤੇ ਤੋੜ ਲੈਂਦੇ ਸੀ, ਤੋੜ ਕੇ ਨਾ ਭੁਰਜੀ ਬਣਾਉਂਦੇ ਹੁੰਦੇ ਸੀ। ਭੁਰਜੀ ਬਹੁਤ ਫਾਇਦੇਮੰਦ ਹੁੰਦੀ ਹੈ ਇਹਦੀ, ਜਿਵੇਂ ਕਿ ਗਿੱਟਿਆਂ ਗੋਡਿਆਂ 'ਚ ਦਰਦ ਨਹੀਂ ਹੁੰਦਾ ਹੈਗਾ। ਜਿਹੜਾ ਜਿਵੇਂ ਆਪਾਂ ਆਲੂ ਖਾਂਦੇ ਹਾਂ, ਚਾਵਲ ਖਾਂਦੇ ਹਾਂ, ਇਹਨਾਂ ਨਾਲ ਰੇਸ਼ਾ ਬਣਦਾ ਆ, ਉਹ ਸਾਰਾ ਜਿਹੜਾ ਹੈਗਾ ਇਹ ਰੇਸ਼ਾ ਚੱਕ ਦਿੰਦਾ ਆ। ਇਹ ਭੰਬੋਲ ਦਾ ਬੂਟਾ ਆ। ਬਾਕੀ ਇਹ ਜਿਹੜਾ ਮਤਲਬ ਕਿ ਹੈਗਾ ਭੰਬੋਲਾਂ ਦਾ, ਜਿੱਥੇ ਇਹਦੀ ਭੁਰਜੀ ਬਣਦੀ ਹੈ ਇਹਦੇ ਪੱਤਿਆਂ ਦੀ, ਉੱਥੇ ਹੀ ਇਹਦੇ ਜਿਹੜਾ ਇਹ ਭੰਬੋਲ ਨੇ, ਇਹਦਾ ਜਿਹੜਾ ਅਰਕ ਕੱਢ ਕੇ ਦਵਾਈਆਂ ਵਿੱਚ ਯੂਜ਼ ਹੁੰਦਾ ਆ। ਇਕੱਲਾ ਹੀ ਜਿੱਦਾਂ ਜੂਸ ਜਿਹੜਾ ਹੈਗਾ ਇਹਦਾ ਯੂਜ਼ 'ਚ ਆਉਂਦਾ ਆ, ਮਤਲਬ ਕਈ ਬਿਮਾਰੀਆਂ ਦੇ ਲਈ ਫਾਇਦੇਮੰਦ ਆ ਇਹ, ਔਰ ਠੰਡਾ ਵੀ ਹੁੰਦਾ ਆ। ਜਿਹੜਾ ਇਹਦਾ ਅਰਕ ਆ, ਇਹਦੇ ਅਰਕ ਨੂੰ ਕੱਢ ਕੇ ਸ਼ੁੱਧ ਕਰਕੇ ਸ਼ੀਸ਼ੀਆਂ ਦੇ ਵਿੱਚ ਜਿਹੜਾ ਹੈਗਾ ਮੈਡੀਕਲ ਸਟੋਰ ਤੋਂ ਤੁਸੀਂ ਜਾਂ ਫਿਰ ਬਹੁਤ ਸਾਰੇ ਜਿਹੜੇ ਵੈਦ ਨੇ ਉਹਨਾਂ ਕੋਲੋਂ ਜਿਹੜਾ ਹੈਗਾ ਇਹ ਅਰਕ ਮਿਲਦਾ ਆ ਤੇ ਇਹਦੇ ਬਹੁਤ ਜ਼ਿਆਦਾ ਫਾਇਦੇਮੰਦ ਆ ਇਹ। ਜਿੱਥੇ ਇਹ ਪੇਟ ਨੂੰ ਸਾਫ਼ ਕਰਦਾ ਆ, ਉੱਥੇ ਹੀ ਮਤਲਬ ਕਿ ਬਹੁਤ ਸਾਰੀਆਂ ਬਿਮਾਰੀਆਂ ਤੋਂ ਰਾਹਤ ਵੀ ਮਿਲਦੀ ਆ, ਜਿਵੇਂ ਵੱਡੀਆਂ ਵੱਡੀਆਂ ਬਿਮਾਰੀਆਂ ਨੇ। ਜੇਕਰ ਤੁਸੀਂ ਇਹਨੂੰ ਆਪਣੇ ਖਾਣੇ ਦੇ ਵਿੱਚ ਜਿਵੇਂ ਤੁਸੀਂ ਹਫ਼ਤੇ 'ਚ ਇੱਕ ਵਾਰੀ ਭੁਰਜੀ ਖਾਂਦੇ ਹੋ, ਤਾਂ ਕੋਈ ਵੀ ਬਿਮਾਰੀ ਆ ਤੁਹਾਡੇ ਨਜ਼ਦੀਕ ਨਹੀਂ ਆਵੇਗੀ। ਤੇ ਤੁਸੀਂ ਇਸ ਬੂਟੇ ਨੂੰ ਆਪਣੇ ਗਮਲਿਆਂ ਵਿੱਚ ਲਗਾ ਸਕਦੇ ਹੋ। ਅਸੀਂ ਜਿਵੇਂ ਲਗਾਏ ਹੋਏ ਨੇ ਇਹ ਬੂਟੇ, ਸਾਡੇ ਮਦਰ ਜਿਹੜੇ ਹੈਗੇ ਨੇ ਜਿਵੇਂ ਉਹ ਭੁਰਜੀ ਬਣਾਉਂਦੇ ਸੀ, ਐਵੇਂ ਹੀ ਅਸੀਂ ਵੀ ਜਿਹੜੇ ਇਹਦੇ ਪੱਤਿਆਂ ਦੀ ਭੁਰਜੀ ਬਣਾਉਂਦੇ ਆ। ਬਾਕੀ ਹਾਂ, ਜਿਹੜਾ ਰਿਹਾ ਇਹ ਫਲ, ਫਲ ਜਦੋਂ ਇਹ ਪੱਕੂਗਾ, ਇਹਨੂੰ ਅਸੀਂ ਇਦਾਂ ਦੇ ਇਦਾਂ ਹੀ ਖਾ ਲਾਂਗੇ। ਜਿਵੇਂ ਮਤਲਬ ਕਿ ਚਿੱਬੜ ਦਾ ਟੇਸਟ ਹੁੰਦਾ ਆ, ਕਈਆਂ ਨੂੰ ਸ਼ਾਇਦ ਚਿੱਬੜ ਬਾਰੇ ਪਤਾ ਵੀ ਨਾ ਹੋਵੇ, ਪਰ ਕਈਆਂ ਨੂੰ ਪਤਾ ਹੈ ਜਿਹੜੇ ਪੁਰਾਣੇ ਹੈਗੇ ਨੇ ਨਾਈਨਟੀਜ਼ ਦੇ ਜਾਂ ਕਹਿ ਲਓ ਅੱਸੀ ਦੇ ਬੋਰਨ ਨੇ, ਉਹਨਾਂ ਨੂੰ ਪਤਾ ਆ ਚਿੱਬੜ ਕੀ ਹੁੰਦੇ ਨੇ। ਤੇ ਚਿੱਬੜਾਂ ਵਰਗਾ ਜਿਹੜਾ ਇਹਦਾ ਟੇਸਟ ਹੁੰਦਾ ਆ, ਖੱਟਾ ਮਿੱਠਾ ਜਿਹਾ। ਤੇ ਜਿਹੜੇ ਬਲੈਕ ਹੁੰਦੇ ਨੇ ਉਹ ਥੋੜੇ ਜਿਹੇ ਜ਼ਿਆਦਾ ਵੱਡੇ ਹੁੰਦੇ ਨੇ, ਪਰ ਇਹ ਰੈੱਡ ਦੇ ਵਿੱਚ ਜਿਹੜੇ ਭੰਬੋਲ ਨੇ ਰੈੱਡ ਦੇ ਵਿੱਚ ਹੁੰਦੇ ਨੇ, ਰੈਡਿਸ਼ 'ਚ, ਤੇ ਖੱਟਾ ਮਿੱਠਾ ਜਿਹਾ ਇਹਦਾ ਟੇਸਟ ਹੁੰਦਾ, ਖਾਣ 'ਚ ਵੀ ਇਹ ਬੜੇ ਸਵਾਦ ਲੱਗਦੇ ਨੇ। ਬਾਕੀ ਇਹਨਾਂ ਦੀ ਭੁਰਜੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਤੁਸੀਂ ਵੀ ਆਪਣੇ ਜਿਵੇਂ ਨਜ਼ਦੀਕ ਤੁਹਾਡੇ ਕਿਤੇ ਖੇਤਾਂ ਦੇ ਵਿੱਚ ਤੁਸੀਂ ਜਾਂਦੇ ਹੋ, ਖੇਤਾਂ ਵਾਲਿਆਂ ਨੂੰ ਤਾਂ ਪਤਾ ਹੀ ਹੈ ਤਕਰੀਬਨ, ਉਹ ਤਾਂ ਇਹਦੀ ਭੁਰਜੀਆਂ ਖਾਂਦੇ ਹੀ ਨੇ ਪਿੰਡਾਂ ਵਾਲੇ, ਪਰ ਸ਼ਹਿਰ ਵਾਲੇ ਵੀ ਆਪਣੀ ਜਿਹੜੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਨੂੰ, ਭੰਬੋਲ ਨੂੰ ਜਿਹੜਾ ਖਾਣਾ, ਇਹਦੀ ਭੁਰਜੀ ਸ਼ੁਰੂ ਕਰੋ ਆਪਣੀ ਜ਼ਿੰਦਗੀ ਦੇ ਵਿੱਚ। ਜਿਹੜਾ ਹੈਗਾ ਇਸ ਸਬਜ਼ੀ ਨੂੰ ਵੀ ਅਡਾਪਟ ਕਰੋ ਤੁਸੀਂ। ਜੇਕਰ ਤੁਸੀਂ ਇਸ ਸਬਜ਼ੀ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਂਦੇ ਹੋ, ਇੱਕ ਤਾਂ ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਇਹ ਨਹੀਂ ਹੈਗਾ ਕਿ ਤੁਹਾਨੂੰ ਇਦਾਂ ਲੱਗੇਗਾ ਜਿਵੇਂ ਤੁਸੀਂ ਪਾਲਕ ਦੀ ਭੁਰਜੀ ਜਾਂ ਮੇਥੇ ਦੀ ਭੁਰਜੀ ਖਾ ਲਈ ਹੁੰਦੀ ਹੈ। ਮੇਥੇ ਦੀ ਭੁਰਜੀ ਤਾਂ ਫਿਰ ਵੀ ਖੱਟੀ ਜਿਹੀ ਹੁੰਦੀ ਹੈ ਥੋੜੀ ਜਿਹੀ ਕੜਵੇਪਨ 'ਚ, ਪਰ ਇਹ ਪਾਲਕ ਦੀ ਭੁਰਜੀ ਵਰਗਾ ਇਹਦਾ ਟੇਸਟ ਹੁੰਦਾ ਔਰ ਟੇਸਟੀ ਬਹੁਤ ਬਣਦੀ ਆ। ਦੂਸਰਾ, ਕੋਈ ਵੀ ਰੋਗ ਤੁਹਾਡੇ ਕੋਲ ਨਹੀਂ ਆਵੇਗਾ, ਮਤਲਬ ਸਾਰੇ ਰੋਗਾਂ ਤੋਂ ਜਿਹੜਾ ਹੈਗਾ ਤੁਸੀਂ ਮੁਕਤ ਹੋ ਜਾਵੋਗੇ, ਜਿਵੇਂ ਕਿ ਗੋਡਿਆਂ ਦੇ ਦਰਦ, ਸਰਦੀਆਂ ਦੇ ਵਿੱਚ ਆਮ ਜਿਹੜੇ ਇਹ ਦਰਦ ਨੇ, ਆਪਾਂ ਕੜੀ ਖਾ ਲੈਂਦੇ ਹਾਂ, ਚਾਵਲ ਖਾ ਲੈਂਦੇ ਹਾਂ, ਆਲੂਆਂ ਦੀ ਸਬਜ਼ੀ ਖਾਂਦੇ ਹਾਂ, ਪਰੌਂਠੇ ਖਾਂਦੇ ਹਾਂ, ਉਹ ਸਾਨੂੰ ਰੇਸ਼ਾ ਪੈਦਾ ਕਰਦੇ ਨੇ। ਇਹ ਜਿਹੜਾ ਹੈਗਾ ਆ ਭੰਬੋਲ ਦੇ ਪੱਤੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਇਹਦੀ ਭੁਰਜੀ ਖਾਂਦੇ ਹੋ ਤਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਦਾਂ ਦਾ ਕੋਈ ਰੋਗ ਆ ਤੁਹਾਡੇ ਨੇੜੇ ਤੇੜੇ ਨਹੀਂ ਆਉਂਦਾ। ਇਸ ਕਰਕੇ ਜ਼ਰੂਰ ਸਰਦੀਆਂ ਦੇ ਵਿੱਚ ਇਹਨੂੰ ਅਡਾਪਟ ਕਰੋ ਇਸ ਸਬਜ਼ੀ ਨੂੰ। ਤੁਸੀਂ ਇਸ ਸਬਜ਼ੀ ਨੂੰ ਹਫ਼ਤੇ ਦੇ ਵਿੱਚ ਇੱਕ ਵਾਰੀ, ਦਸ ਦਿਨਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਬਣਾ ਕੇ ਖਵਾਓ, ਬਹੁਤ ਫਾਇਦੇਮੰਦ ਆ। ਤੇ ਇਹਦਾ ਫਲ ਵੀ ਬਹੁਤ ਫਾਇਦੇਮੰਦ ਆ, ਅੰਗੂਰ ਦੀ ਤਰ੍ਹਾਂ ਟੇਸਟ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਖੱਟ ਮਿੱਠਾ ਜਿਹਾ ਟੇਸਟ ਹੁੰਦਾ ਆ, ਤੇ ਤੁਸੀਂ ਇਸ ਨੂੰ ਸ਼ਾਮਲ ਕਰੋ। ਧੰਨਵਾਦ ਜੀ, ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਫਿਰ, ਜਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।